ਅੱਜ ਇਸ ਘਟਨਾ ਬਾਰੇ ਗੱਲਬਾਤ ਕਰਨ ਲੱਗੇ। ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ ਤਾਂ ਦੇਖਾਂਗੇ ਇੱਕ ਤੋਂ ਇੱਕ ਜਿਹੜੇ ਹੈਰਾਨੀਜਨਕ ਖੁਲਾਸੇ ਹੋਣਗੇ ਤੇ ਆਪਣੇ ਵੱਲੋਂ ਹੀ ਆਪਣਿਆਂ ਦਾ ਕਿਵੇਂ ਖੂਨ ਵਹਾਇਆ ਜਾਂਦਾ ਤੇ ਇੱਕ ਮਿੰਟ ਵਾਸਤੇ ਵੀ ਸੋਚਿਆ ਨਹੀਂ ਜਾਂਦਾ। ਸ਼ੁਰੂਆਤ ਕਰਦੇ ਹਾਂ ਅੱਜ ਦੀ। ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਲੁਧਿਆਣੇ ਦੇ ਵਿੱਚ ਪੈਂਦਾ ਪਿੰਡ ਸਲੇਮਪੁਰ। ਉੱਥੋਂ ਦੀ ਇਹ ਘਟਨਾ 25 ਅਗਸਤ 2020 ਦੀ। ਕੁਲਵੰਤ ਸਿੰਘ, ਜਿਹੜਾ ਕਿ ਸਾਬਕਾ ਫੌਜੀ ਸੀ, ਰਿਟਾਇਰਮੈਂਟ ਤੋਂ ਬਾਅਦ ਆਪਣੇ ਪਰਿਵਾਰ ਦੇ ਨਾਲ ਆ ਕੇ ਆਪਣੇ ਪਿੰਡ ਦੇ ਵਿੱਚ ਖੇਤੀਬਾੜੀ ਕਰਦਾ ਹੁੰਦਾ ਤੇ ਸਾਰੀ ਜ਼ਿੰਦਗੀ ਜਿਹੜੀ ਉਹਨੇ ਫੌਜ ਦੇ ਵਿੱਚ ਬਿਤਾਈ ਹੁੰਦੀ ਹੈ। ਹੁਣ ਉਹਨੂੰ ਇਹ ਹੁੰਦਾ ਮੈਂ ਆਪਣੇ ਪਰਿਵਾਰ ਦੇ ਨਾਲ ਰਹਾਂਗਾ, ਮਨ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਤੇ ਉੱਥੇ ਉਹਦਾ ਜੀਵਨ ਜਿਹੜਾ ਚੱਲਦਾ ਹੁੰਦਾ। ਪਰ 25 ਅਗਸਤ 2020 ਨੂੰ ਕੁਲਵੰਤ ਸਿੰਘ ਦੇ ਨਾਲ ਇੱਕ ਐਸੀ ਘਟਨਾ ਵਾਪਰਦੀ ਹੈ ਵੀ ਲੋਕ ਉਸ ਤੋਂ ਬਾਅਦ ਹੈਰਾਨ ਹੋ ਜਾਂਦੇ ਨੇ। 25 ਅਗਸਤ 2020 ਨੂੰ ਕੁਲਵੰਤ ਸਿੰਘ ਦੀ ਲਾਸ਼ ਮਿਲਦੀ ਹੈ, ਜਿਹੜੀ ਕਿ ਉਹਦੀ ਮੋਟਰਸਾਈਕਲ ਦੇ ਉੱਤੇ ਪਈ ਹੁੰਦੀ ਹੈ। ਤਾਂ ਜਦੋਂ ਆ ਕੇ ਦੇਖਿਆ ਜਾਂਦਾ, ਤੋਂ ਪਹਿਲਾਂ ਉਹਦੇ ਭਰਾ ਆ ਕੇ ਦੇਖਦੇ ਨੇ, ਥੋੜ੍ਹੀ ਦੇਰ ਪਹਿਲਾਂ ਦੇਖਦੇ ਨੇ ਵੀ ਸਾਡਾ ਭਰਾ ਚੰਗਾ ਭਲਾ ਸੀ। ਅੱਗੇ ਜਦੋਂ ਦੇਖਦੇ ਨੇ ਮੋਟਰਸਾਈਕਲ ਦੇ ਉੱਪਰ ਉਹਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਵੱਢਿਆ, ਉਹਦੇ ਮੂੰਹ ਤੇ ਤੇ ਉਹਦੇ ਸਰੀਰ ਦੇ ਉੱਪਰ ਅਣਗਿਣਤ ਵਾਰ ਹੋਏ ਹੁੰਦੇ ਨੇ। ਉੱਥੇ ਰੋਣਾ ਪਿੱਟਣਾ ਸ਼ੁਰੂ ਹੋ ਜਾਂਦਾ। ਉਹ ਤੋਂ ਬਾਅਦ ਘਰੇ ਫੋਨ ਕੀਤਾ ਜਾਂਦਾ, ਘਰ ਦੇ ਇਕੱਠੇ ਹੋ ਜਾਂਦੇ ਨੇ। ਇਹ ਇੱਥੇ ਸਪੋਰਟਸ ਸਟੇਡੀਅਮ ਹੈ ਸਲੇਮਪੁਰ ਦੇ ਨੇੜੇ, ਉੱਥੇ ਲਾਸ਼ ਮਿਲਦੀ ਹੈ। ਉਹ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਪੁਲਿਸ ਜਦੋਂ ਆਉਂਦੀ ਹੈ, ਉਹ ਸਭ ਤੋਂ ਪਹਿਲਾਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਤੇ ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ। ਲਾਸ਼ ਨੂੰ ਦੇਖ ਕੇ ਲੱਗਦਾ ਵੀ ਕਿਸੇ ਦੀ ਕੋਈ ਬਹੁਤ ਹੀ ਗਹਿਰੀ ਦੁਸ਼ਮਣੀ ਸੀ, ਜਿਹੜਾ ਕਿ ਮਾਰਨਾ ਵੀ ਚਾਹੁੰਦਾ ਸੀ ਕੁਲਵੰਤ ਨੂੰ ਤੇ ਬਹੁਤ ਬੁਰੇ ਤਰੀਕੇ ਨਾਲ ਉਹਨੂੰ ਮਾਰਨਾ ਚਾਹੁੰਦਾ ਸੀ। ਇਸ ਤਰੀਕੇ ਨਾਲ ਕਤਲ ਕੀਤਾ ਹੁੰਦਾ। ਤੇ ਪੁਲਿਸ ਜਦੋਂ ਤਫਤੀਸ਼ ਕਰਦੀ ਹੈ, ਆਲੇ ਦੁਆਲੇ ਗੁਆਂਢੀਆਂ ਤੋਂ, ਪਿੰਡ ਦਿਆਂ ਤੋਂ, ਘਰਦਿਆਂ ਤੋਂ ਪੁੱਛਿਆ ਜਾਂਦਾ ਵੀ ਕੁਲਵੰਤ ਸਿੰਘ ਦੀ ਕਿਸੇ ਨਾਲ ਕੋਈ ਦੁਸ਼ਮਣੀ, ਤਾਂ ਪਤਾ ਲੱਗਦਾ ਵੀ ਇਹਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਫਿਰ ਇਹਨੂੰ ਕਿਉਂ ਮਾਰਿਆ ਗਿਆ? ਕਿਉਂਕਿ ਮੋਟਰਸਾਈਕਲ ਸੀ ਜਿਹੜਾ ਉਹ ਵੀ ਉੱਥੇ ਹੀ ਪਿਆ, ਮੋਟਰਸਾਈਕਲ ਦੇ ਉੱਪਰ ਲਾਸ਼ ਮਿਲਦੀ ਹੈ, ਕੋਈ ਲੁੱਟਿਆ ਨਹੀਂ ਗਿਆ, ਕੁਛ ਨਹੀਂ, ਪਰ ਮਾਰਿਆ ਬਹੁਤ ਬੁਰੇ ਤਰੀਕੇ ਨਾਲ ਹੁੰਦਾ। ਹੁਣ ਪੁਲਿਸ ਦਾ ਜਿਹੜਾ ਸ਼ੱਕ ਹੁੰਦਾ ਉਹ ਘਰਦਿਆਂ ਵੱਲ ਮੁੜਦਾ, ਕਿਉਂਕਿ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਪਰ ਹੁਣ ਘਰਦੇ ਵੀ ਉਹਨੂੰ ਕਿਉਂ ਮਾਰਨਗੇ, ਕਿਉਂਕਿ ਮੋਟਿਵ ਨਹੀਂ ਪੁਲਿਸ ਨੂੰ ਕੋਈ ਨਜ਼ਰ ਆਉਂਦਾ। ਫਿਰ ਪੁਲਿਸ ਗਹਿਰਾਈ ਨਾਲ ਜਿਹੜੀ ਹੈ ਜਾਂਚ ਕਰਦੀ ਹੈ। ਜਦੋਂ ਗਹਿਰਾਈ ਨਾਲ ਉੱਥੇ ਤਫਤੀਸ਼ ਕੀਤੀ ਜਾਂਦੀ ਤਾਂ ਇੱਕ ਟੋਪੀ ਮਿਲਦੀ ਹੈ ਉਹਨਾਂ ਨੂੰ ਮੌਕਾ ਵਾਰਦਾਤ ਤੇ। ਲਾਸ਼ ਨੂੰ ਤਾਂ ਪੋਸਟਮਾਰਟਮ ਲਈ ਭੇਜ ਦਿੱਤਾ। ਹੁਣ ਪੁਲਿਸ ਕੋਲ ਜਿਹੜਾ ਸੁਰਾਖ ਹੁੰਦਾ, ਸੁਰਾਖ ਦੇ ਨਾਂ ਤੇ ਸਿਰਫ ਇੱਕ ਟੋਪੀ ਹੁੰਦੀ ਹੈ। ਹੁਣ ਪੁਲਿਸ ਵਾਸਤੇ ਬਹੁਤ ਵੱਡੀ ਇਹ ਚੁਣੌਤੀ ਸੀ, ਇੱਕ ਰੇਤੇ ਦੇ ਢੇਰ ਦੇ ਵਿੱਚੋਂ ਸੂਈ ਲੱਭਣ ਦੇ ਬਰਾਬਰ ਸੀ। ਪਰ ਪੁਲਿਸ ਜਿਹੜੀ ਉਹ ਹਾਰ ਨਹੀਂ ਮੰਨਦੀ, ਆਪਣੀ ਜੀ ਜਾਨ ਲਾਉਂਦੀ ਹੈ, ਕੋਸ਼ਿਸ਼ ਕਰਦੀ ਹੈ ਫਿਰ ਵੀ ਉਹ ਟੋਪੀ ਦੇ ਸਹਾਰੇ। ਹੁਣ ਪਤਾ ਕੀਤਾ ਜਾਂਦਾ, ਆਲੇ ਦੁਆਲੇ ਤਫਤੀਸ਼ ਕੀਤੀ ਜਾਂਦੀ ਹੈ ਪੁਲਿਸ ਆਪਣੇ ਹਿਸਾਬ ਨਾਲ। ਫਿਰ ਜਦੋਂ ਆਲੇ ਦੁਆਲੇ ਪਤਾ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਥੋੜ੍ਹੀ ਜਿਹੀ ਲੀਡ ਮਿਲਦੀ ਹੈ।
ਤੇ ਪੁਲਿਸ ਦੂਜੇ ਐਂਗਲਾਂ ਤੋਂ ਵੀ ਸਾਰੇ ਪਾਸੇ ਹਰੇਕ ਥਿਉਰੀ ਤੇ ਕੰਮ ਕਰਦੀ ਹੈ। ਪੁਲਿਸ ਘਰ ਦੀਆਂ ਕਾਲ ਡਿਟੇਲ ਜਿਹੜੀਆਂ ਨੇ ਸਾਰਿਆਂ ਦੇ ਨੰਬਰਾਂ ਦੇ, ਉਹ ਚੈੱਕ ਕਰਦੇ ਨੇ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਕਿਸੇ ਬੰਦੇ ਬਾਰੇ ਵੀ ਹੋ ਸਕਦਾ ਟੋਪੀ ਉਹਦੀ ਹੋਵੇ, ਕਿਉਂਕਿ ਟੋਪੀ ਤੇ ਕੋਈ ਨਾਮ ਤਾਂ ਲਿਖਿਆ ਨਹੀਂ। ਉਹ ਬੰਦੇ ਦੀ ਜਿਹੜੀ ਕਾਲ ਡਿਟੇਲ ਵੀ ਫਿਰ ਪੁਲਿਸ ਚੈੱਕ ਕਰਦੀ ਹੈ। ਹੁਣ ਜਦੋਂ ਕਾਲ ਡਿਟੇਲ ਘਰਦਿਆਂ ਦੀ ਚੈੱਕ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਜਿਹੜੀ ਕੁਲਵੰਤ ਸਿੰਘ ਦੀ ਬੇਟੀ ਹੁੰਦੀ ਹੈ ਇੱਕ ਮਨਪ੍ਰੀਤ ਕੌਰ, 18-20 ਸਾਲ ਉਮਰ ਹੁੰਦੀ ਹੈ, ਉਹਦੇ ਨੰਬਰ ਤੇ ਇੱਕ ਨੰਬਰ ਤੇ ਬਹੁਤ ਵਾਰ ਤੇ ਬਹੁਤ ਲੰਬੀਆਂ ਲੰਬੀਆਂ ਜਿਹੜੀਆਂ ਗੱਲਾਂ ਉਹ ਹੁੰਦੀਆਂ ਹੁੰਦੀਆਂ, ਉਹ ਕੁਲਵੰਤ ਸਿੰਘ ਦੀ ਮੌਤ ਤੋਂ ਪਹਿਲਾਂ ਵੀ ਤੇ ਬਾਅਦ ਚ ਵੀ। ਤਾਂ ਪੁਲਿਸ ਹੁਣ ਉਹ ਨੰਬਰ ਦੀ ਜਿਹੜੀ ਹੈ ਜਾਂਚ ਕਰਦੀ ਹੈ ਤੇ ਇੱਕ ਜਿਹਦੀ ਟੋਪੀ ਮਿਲੀ ਸੀ ਹੁਣ ਉਹਦਾ ਵੀ ਜਿਹੜੀ ਕਾਲ ਡਿਟੇਲ ਕੱਢੀ ਜਾਂਦੀ ਹੈ, ਤੇ ਉੱਥੇ ਵੀ ਇੱਕ ਨੰਬਰ ਤੇ ਬਹੁਤ ਲੰਬੀਆਂ ਲੰਬੀਆਂ ਗੱਲਾਂ ਹੁੰਦੀਆਂ। ਹੁਣ ਪੁਲਿਸ ਨੂੰ ਜਦੋਂ ਉਹਦੀ ਡਿਟੇਲ ਕੱਢਦੇ ਨੇ ਤਾਂ ਹੈਰਾਨੀ ਹੁੰਦੀ ਹੈ ਵੀ ਜਿਹੜਾ ਇਹ ਗੱਲਾਂ ਹੁੰਦੀਆਂ ਹੁੰਦੀਆਂ ਨੇ, ਮਨਪ੍ਰੀਤ ਜਿਹੜੀ ਕੁਲਵੰਤ ਸਿੰਘ ਦੀ ਬੇਟੀ ਹੁੰਦੀ ਹੈ ਤੇ ਜਿਹੜਾ ਟੋਪੀ ਵਾਲਾ ਹੁੰਦਾ ਲੜਕਾ ਬਲਜਿੰਦਰ ਸਿੰਘ, ਇਹ ਆਪਸ ਦੇ ਵਿੱਚ ਗੱਲਾਂ ਕਰਦੇ ਨੇ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਇਹਨਾਂ ਦੀਆਂ ਆਪਸ ਦੇ ਵਿੱਚ ਗੱਲਾਂ ਵੀ ਹੁੰਦੀਆਂ ਤੇ ਮੌਕੇ ਵਾਰਦਾਤ ਟੋਪੀ ਵੀ ਮਿਲੀ ਹੈ ਤੇ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਚੱਲਦਾ, ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਫਿਰ ਮੌਕੇ ਵਾਰਦਾਤ ਤੋਂ ਟੋਪੀ ਕਿਉਂ? ਹੁਣ ਪੁਲਿਸ ਵੀ ਹੈਰਾਨ ਹੁੰਦੀ ਹੈ ਵੀ ਇਹ ਚੱਕਰ ਕੀ ਹੈ, ਚੱਲ ਕੀ ਰਿਹਾ ਸਾਰਾ ਕੁਝ। ਫਿਰ ਹਿੰਦੁਸਤਾਨ ਟਾਈਮਸ ਅਖਬਾਰ ਦੇ ਅਨੁਸਾਰ ਜਦੋਂ ਵੀ ਇਹ ਕੇਸ ਦੀ ਜਾਂਚ ਕਰ ਰਹੇ ਨੇ ਤੇ ਟਾਈਮਸ ਆਫ ਇੰਡੀਆ ਉਹਨਾਂ ਦੇ ਅਨੁਸਾਰ ਫਿਰ ਬਲਜਿੰਦਰ ਸਿੰਘ ਨੂੰ ਅਰੈਸਟ ਕੀਤਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਉਹ ਕਹਿੰਦਾ ਮੇਰਾ ਕੇਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਬਲਜਿੰਦਰ ਸਿੰਘ ਵੀ ਬੋਲਦਾ। ਜਦੋਂ ਉਹ ਸਾਰੇ ਕੁਝ ਦੱਸਦਾ ਤਾਂ ਪੁਲਿਸ ਹੈਰਾਨ ਹੁੰਦੀ। ਉਹ ਤੋਂ ਬਾਅਦ ਫਿਰ ਮਨਪ੍ਰੀਤ ਨੂੰ ਵੀ ਅਰੈਸਟ ਕੀਤਾ ਜਾਂਦਾ। ਹੁਣ ਜਦੋਂ ਮਨਪ੍ਰੀਤ ਨੂੰ ਅਰੈਸਟ ਕੀਤਾ ਜਾਂਦਾ ਤਾਂ ਘਰ ਦੇ ਵੈਸੇ ਹੈਰਾਨ ਹੁੰਦੇ ਨੇ ਵੀ ਇੱਕ ਤਾਂ ਸਾਡੇ ਬੰਦੇ ਦੀ ਜਿਹੜੀ ਹੈ ਮੌਤ ਹੋ ਗਈ, ਕਿਸੇ ਨੇ ਕਤਲ ਕੀਤਾ ਤੇ ਉੱਤੋਂ ਕੁੜੀ ਨੂੰ ਹੀ ਗ੍ਰਿਫਤਾਰ ਕੀਤਾ ਜਾ ਰਿਹਾ। ਪਰ ਪੁਲਿਸ ਵੱਲੋਂ ਸਮਝਾਇਆ ਜਾਂਦਾ ਵੀ ਇਹ ਸਾਡਾ ਕੰਮ ਹੈ, ਇਹ ਅਸੀਂ ਕਰਨਾ, ਅਸੀਂ ਕਾਤਲ ਨੂੰ ਲੱਭਣਾ। ਉਹਨੂੰ ਅਰੈਸਟ ਕਰਕੇ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉਹ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ। ਫਿਰ ਇਹਨਾਂ ਦੋਨਾਂ ਦਾ ਆਹਮਣਾ ਸਾਹਮਣਾ ਕਰਵਾਇਆ ਜਾਂਦਾ ਤੇ ਇਹਨਾਂ ਦੇ ਸਾਹਮਣੇ ਸਬੂਤ ਰੱਖੇ ਜਾਂਦੇ ਨੇ ਵੀ ਤੁਹਾਡੀਆਂ ਇੰਨੀਆਂ ਫੋਨ ਕਾਲ ਦੀ ਡਿਟੇਲ ਤੇ ਟੋਪੀ ਮਿਲੀ ਹੈ। ਤਾਂ ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਮਨਪ੍ਰੀਤ ਤੋਂ, ਤਾਂ ਫਿਰ ਮਨਪ੍ਰੀਤ ਵੀ ਬੋਲਦੀ ਹੈ। ਜਦੋਂ ਬੋਲਦੀ ਹੈ ਤਾਂ ਸਾਰੇ ਹੈਰਾਨ ਰਹਿ ਜਾਂਦੇ ਨੇ। ਫਿਰ ਮਨਪ੍ਰੀਤ ਜਿਹੜੀ ਆ ਦੱਸਦੀ ਹੈ ਵੀ ਜਿਹੜਾ ਬਲਜਿੰਦਰ ਸਿੰਘ ਹੁੰਦਾ, ਇਹਨਾਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਹੁੰਦੀ ਹੈ ਦੂਰ ਦੀ। ਹੁਣ ਰਿਸ਼ਤੇਦਾਰੀ ਕਰਕੇ ਮਿਲਣਾ ਜੁਲਣਾ ਹੁੰਦਾ ਤੇ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲਦੀ ਹੈ ਤੇ ਪਿਆਰ ਜਿਹੜਾ ਉਹ ਰਿਲੇਸ਼ਨਾਂ ਤੱਕ ਪਹੁੰਚ ਜਾਂਦਾ, ਇਹਨਾਂ ਦੇ ਨਜਾਇਜ਼ ਸੰਬੰਧ ਬਣਦੇ ਨੇ। ਇਸ ਗੱਲ ਦਾ ਪਤਾ ਲੱਗਦਾ ਕੁਲਵੰਤ ਸਿੰਘ। ਹੁਣ ਕੁਲਵੰਤ ਸਿੰਘ ਆਪਣੀ ਬੇਟੀ ਨੂੰ ਰੋਕਦਾ ਪਰ ਉਹ ਇੰਨਾ ਅੱਗੇ ਲੰਘ ਚੁੱਕੀ ਹੁੰਦੀ ਹੈ, ਹੁਣ ਉਹ ਰੁਕਣਾ ਨਹੀਂ ਚਾਹੁੰਦੀ, ਉਹ ਬਲਜਿੰਦਰ ਸਿੰਘ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ। ਪਰ ਕੁਲਵੰਤ ਸਿੰਘ ਦਾ ਕਹਿਣਾ ਹੁੰਦਾ, ਇੱਕ ਤਾਂ ਸਾਡੇ ਰਿਸ਼ਤੇਦਾਰ ਨੇ ਤੇ ਇੱਕ ਪਿਓ ਹਮੇਸ਼ਾ ਆਪਣੇ ਬੱਚਿਆਂ ਵਾਸਤੇ ਤੇ ਖਾਸ ਕਰ ਲੜਕੀਆਂ ਵਾਸਤੇ ਹਮੇਸ਼ਾ ਬਿਹਤਰ ਹੀ ਸੋਚਦਾ ਹੈ ਵੀ ਜਿਹਦਾ ਉਹਦਾ ਆਉਣ ਵਾਲਾ ਕੱਲ੍ਹ ਹੈ ਉਹ ਮੇਰੇ ਨਾਲੋਂ ਚੰਗਾ ਹੋਵੇ। ਪਰ ਜਿਹੜੀ ਮਨਪ੍ਰੀਤ ਕਿਸੇ ਤਰੀਕੇ ਵੀ ਸਮਝਾਇਆ ਨਹੀਂ ਸਮਝਦੀ, ਉਹ ਡਾਂਟਦਾ ਡਪਟਦਾ, ਉਹ ਉਸ ਤੋਂ ਵੀ ਨਹੀਂ ਸਮਝਦੀ। ਉਹਦੇ ਕਹਿਣ ਦੇ ਬਾਵਜੂਦ ਵੀ ਜਦੋਂ ਵੀ ਮੌਕਾ ਮਿਲਦਾ ਫਿਰ ਵੀ ਬਲਜਿੰਦਰ ਸਿੰਘ ਨੂੰ ਮਿਲਦੀ। ਪਰ ਕੁਲਵੰਤ ਸਿੰਘ ਹੁਣ ਇਹਨਾਂ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦਾ ਤੇ ਇਹਨਾਂ ਦਾ ਜਿਹੜਾ ਮਿਲਣਾ ਔਖਾ ਹੋ ਜਾਂਦਾ। ਫਿਰ ਵੀ ਇਹ ਬਚ ਬਚਾ ਕੇ ਜਦੋਂ ਮਿਲਦੇ ਨੇ ਤਾਂ ਫਿਰ ਇੱਕ ਖਤਰਨਾਕ ਪਲਾਨਿੰਗ ਨੂੰ ਜਨਮ ਦਿੰਦੇ ਨੇ। ਇਹਨਾਂ ਦਾ ਕਹਿਣਾ ਹੁੰਦਾ ਵੀ ਜੇ ਕੁਲਵੰਤ ਸਿੰਘ ਹੀ ਨਾ ਰਹੇ ਤਾਂ ਫਿਰ ਸਾਨੂੰ ਕੋਈ ਵੀ ਰੋਕ ਨਹੀਂ ਸਕਦਾ, ਸਾਡੇ ਰਸਤੇ ਦਾ ਜਿਹੜਾ ਰੋੜਾ ਹੈ ਉਹ ਕੁਲਵੰਤ ਸਿੰਘ ਹੈ, ਇਹਨੂੰ ਰਸਤੇ ਚੋਂ ਹਟਾ ਦਿੱਤਾ ਜਾਵੇ। ਹੁਣ ਇੱਕ ਬੇਟੀ ਇਹ ਪਲਾਨਿੰਗ ਕਰਦੀ ਹੈ ਤੇ ਬਲਜਿੰਦਰ ਸਿੰਘ ਵੀ ਸਾਥ ਦਿੰਦਾ, ਉਹਨੂੰ ਵੀ ਲੱਗਦਾ ਵੀ ਜੇ ਇਹਨੂੰ ਮਾਰ ਦਿੱਤਾ ਜਾਏ ਤਾਂ ਸਾਨੂੰ ਰੋਕਣ ਵਾਲਾ ਕੋਈ ਨਹੀਂ। ਉਹਦੇ ਤਹਿਤ ਫਿਰ ਇੱਕ ਪਲਾਨਿੰਗ ਕੀਤੀ ਜਾਂਦੀ ਹੈ, ਐਡਾ ਖਤਰਨਾਕ ਪਲਾਨ ਨੂੰ ਜਿਹੜੇ ਅੰਜਾਮ ਦਿੰਦੇ ਨੇ ਤੇ ਕੁਲਵੰਤ ਸਿੰਘ ਨੂੰ ਮਾਰਨ ਦੀ ਸੋਚ ਲੈਂਦੇ ਨੇ। ਹੁਣ 25 ਅਗਸਤ 2020 ਨੂੰ ਜਿਹੜਾ ਬਲਜਿੰਦਰ ਸਿੰਘ ਹੁੰਦਾ, ਨਾਲ ਉਹਦੇ ਆਪਣੇ ਦੋ ਸਾਥੀਆਂ ਨੂੰ ਲੈ ਕੇ, ਕੁਲਦੀਪ ਸਿੰਘ ਤੇ ਸੁਮੰਤ ਕੁਮਾਰ, ਇਹਨਾਂ ਨੂੰ ਲੈ ਕੇ ਜਦੋਂ ਕੁਲਵੰਤ ਸਿੰਘ ਆਪਣੇ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ, ਉਹਨੂੰ ਰੋਕਦੇ ਨੇ। ਰੋਕਣ ਤੋਂ ਬਾਅਦ ਹਮਲਾ ਕਰ ਦਿੰਦੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ। ਉਹਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ, ਉਹਦੇ ਮੂੰਹ ਤੇ ਤੇ ਉਹਦੇ ਸਰੀਰ ਦੇ ਉੱਤੇ ਅਣਗਿਣਤ ਵਾਰ ਕਰ ਦਿੰਦੇ ਨੇ। ਉਹਨੂੰ ਮਾਰ ਕੇ ਉਹਦੇ ਹੀ ਮੋਟਰਸਾਈਕਲ ਤੇ ਉਹਨੂੰ ਰੱਖ ਕੇ ਤੇ ਉੱਥੋਂ ਫਰਾਰ। ਜਦੋਂ ਇਹ ਹੱਥਾਪਾਈ ਹੁੰਦੀ ਹੈ, ਹੱਥਾਪਾਈ ਦੇ ਵਿੱਚ ਉਹਦੀ ਟੋਪੀ ਜਿਹੜੀ ਉੱਥੇ ਡਿੱਗ ਜਾਂਦੀ ਹੈ, ਕਿਉਂਕਿ ਜਿਹੜਾ ਜੁਰਮ ਹੁੰਦਾ ਹੈ, ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਜਿਵੇਂ ਮਰਜ਼ੀ ਪਲਾਨਿੰਗ ਕਰ ਲੇ, ਕਿਤੇ ਨਾ ਕਿਤੇ ਜਿਹੜਾ ਪ੍ਰੂਫ ਰਹਿ ਹੀ ਜਾਂਦਾ। ਹੁਣ ਪੁਲਿਸ ਨੇ ਉਹ ਟੋਪੀ ਤੋਂ ਜਿਹੜਾ ਕੇਸ ਲੱਭਦੇ ਲੱਭਦੇ ਇਹਨਾਂ ਕਾਤਲਾਂ ਤੱਕ ਪਹੁੰਚ ਚੁੱਕੀ ਸੀ। ਹੁਣ ਕਾਤਲ ਆਪਣਾ ਜੁਰਮ ਜਿਹੜਾ ਕਬੂਲ ਕਰ ਚੁੱਕੇ ਸੀ ਤੇ ਫਿਰ ਇਹਨਾਂ ਤੇ FIR ਕੀਤੀ ਜਾਂਦੀ ਹੈ। ਹੁਣ ਇਹ ਘਰਦਿਆਂ ਨੂੰ ਦੱਸਿਆ ਜਾਂਦਾ ਹੈ, ਘਰ ਦੇ ਵੀ ਹੈਰਾਨ, ਪੂਰਾ ਇਲਾਕਾ ਜਿਹੜਾ ਹੈਰਾਨ ਹੁੰਦਾ ਵੀ ਇੱਕ 18-20 ਸਾਲ ਦੀ ਕੁੜੀ ਇੱਕ ਮੁੰਡੇ ਦੇ ਚੱਕਰ ਦੇ ਵਿੱਚ ਆਪਣੇ ਪਿਓ ਨੂੰ ਹੀ ਮਾਰਤਾ। ਉਹਨੂੰ ਆਪਣਾ ਪਿਆਰ ਚਾਹੀਦਾ ਸੀ, ਆਪਣੇ ਪਿਓ ਦੀ ਲਾਸ਼ ਦੇ ਉੱਪਰ ਉਹ ਉੱਥੇ ਤੱਕ ਪਹੁੰਚੀ। ਜਿਹੜੇ ਪਿਓ ਨੇ ਉਹਨੂੰ ਪਾਲਿਆ ਪੋਸਿਆ, ਪੜ੍ਹਾਇਆ, ਉਹਦੀ ਹਰੇਕ ਜਿਹੜੀ ਜ਼ਰੂਰਤ ਉਹ ਪੂਰੀ ਕੀਤੀ। ਪਰਿਵਾਰ ਵਾਸਤੇ ਉਹ ਇੰਨੇ ਸਾਲ ਬਾਹਰ ਰਿਹਾ ਤੇ ਹੁਣ ਉਹਨੂੰ ਖੁਸ਼ੀ ਸੀ ਵੀ ਮੈਂ ਪਰਿਵਾਰ ਦੇ ਨਾਲ ਰਹਿਣਾ, ਆਪਣੇ ਬੱਚਿਆਂ ਦੇ ਨਾਲ ਰਹਿਣਾ। ਪਰ ਇਹ ਨਹੀਂ ਸੀ ਪਤਾ ਵੀ ਇਹ ਔਲਾਦ ਹੈ ਜਿਹੜੀ, ਇਹੀ ਇਹਨੂੰ ਦੁਨੀਆ ਤੋਂ ਹੀ ਰੁਖਸਤ ਕਰਦੇ। ਫਿਰ ਉਹਨਾਂ ਦੀ ਨਿਸ਼ਾਨਦੇਹੀ ਤੇ ਦੂਜਿਆਂ ਨੂੰ ਵੀ ਅਰੈਸਟ ਕਰਕੇ ਚਾਰੇ ਜਣਿਆਂ ਤੇ FIR ਕਰਕੇ ਫਿਰ ਜਿਹੜੀ ਚਾਰਜ ਸ਼ੀਟ ਕੋਰਟ ਦੇ ਵਿੱਚ ਪੇਸ਼ ਕੀਤੀ ਜਾਂਦੀ ਹੈ, ਇਹਨਾਂ ਨੂੰ ਉੱਥੇ ਪੇਸ਼ ਕੀਤਾ ਜਾਂਦਾ ਤੇ ਉਹ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਤੇ ਕੀ ਮਿਲਿਆ? ਪਿਆਰ ਨੂੰ ਪਾਉਣ ਲਈ ਪਿਓ ਨੂੰ ਮਾਰਿਆ, ਆਪਣਾ ਘਰ ਉਜਾੜਿਆ, ਆਪ ਜੇਲ੍ਹ ਦੇ ਵਿੱਚ। ਜਿਹੜਾ ਬਲਜਿੰਦਰ ਸਿੰਘ ਸੀ, ਉਹਨੇ ਵੀ ਐਸਾ ਖਤਰਨਾਕ ਕਦਮ ਚੱਕਿਆ, ਉਹ ਵੀ ਜੇਲ੍ਹ ਦੇ ਵਿੱਚ। ਜਿਨ੍ਹਾਂ ਨੇ ਸਾਥ ਦਿੱਤਾ ਉਹ ਵੀ ਜੇਲ੍ਹ ਦੇ ਵਿੱਚ। ਅਪਰਾਧੀ ਜਦੋਂ ਅਪਰਾਧ ਕਰਦਾ, ਉਹਨੂੰ ਇਹ ਲੱਗਦਾ ਵੀ ਅਸੀਂ ਕਦੇ ਵੀ ਫੜੇ ਨਹੀਂ ਜਾਵਾਂਗੇ, ਪਰ ਜਿਹੜਾ ਅਪਰਾਧ ਹੁੰਦਾ ਕਦੇ ਵੀ ਫੁੱਲ ਪ੍ਰੂਫ ਨਹੀਂ ਹੁੰਦਾ। ਕਦੇ ਵੀ ਅਪਰਾਧੀ ਅੰਜਾਮ ਬਾਰੇ ਨਹੀਂ ਸੋਚਦਾ ਜਿਹੜੇ ਆਉਣ ਵਾਲੇ ਹੁੰਦੇ ਨੇ। ਜਦੋਂ ਅੰਜਾਮ ਹੁੰਦੇ ਨੇ, ਉਹਦੇ ਸੋਚਣ ਵਾਸਤੇ ਕੁਝ ਵੀ ਨਹੀਂ ਰਹਿੰਦਾ। ਹੁਣ ਕਹਿਣ ਨੂੰ ਤਾਂ ਇਹ ਵੀ ਹੈ ਵੀ ਜਿਹੜੀ ਕੁੜੀ ਆਪਣੇ ਪਿਓ ਦੀ ਨਹੀਂ ਹੋਈ, ਉਹ ਕੀ ਗਰੰਟੀ ਹੈ ਵੀ ਕੱਲ੍ਹ ਨੂੰ ਬਲਜਿੰਦਰ ਸਿੰਘ ਦੀ ਵੀ ਹੋਏਗੀ।
ਜਾਂ ਕਿਸੇ ਹੋਰ ਦੀ ਹੋਏਗੀ। ਪੁਲਿਸ ਦੀ ਸੂਝ-ਬੂਝ ਦੇ ਨਾਲ ਇਹ ਕੇਸ ਜਿਹੜਾ ਹੱਲ ਹੋਇਆ। ਕੀ ਪਤਾ ਲੱਗਦਾ ਕੱਲ੍ਹ ਨੂੰ ਜੇ ਮਾਂ ਵਿਰੋਧ ਕਰਦੀ ਤਾਂ ਉਹ ਮਾਂ ਨੂੰ ਵੀ ਮਾਰਦੀ ਤੇ ਉਹ ਘਰ ਦੇ ਦੂਜੇ ਜੀਆਂ ਨੂੰ ਵੀ ਮਾਰਦੀ। ਪਰ ਪੁਲਿਸ ਦੀ ਸੂਝ-ਬੂਝ ਦੇ ਨਾਲ ਅੱਜ ਅਪਰਾਧੀ ਜਿਹੜੇ ਨੇ ਸਲਾਖਾਂ ਦੇ ਪਿੱਛੇ ਨੇ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।